ਅਸਲਾਮ ਵਾਲੇਕੁਮ, ਜੈ ਪੀਰਾਂ ਦੀ, ਜੈ ਸਾਈਆਂ ਦੀ। ਦਰਬਾਰੇ ਪੀਰ ਬਾਬਾ ਆਲਮ ਸ਼ਾਹ ਜੀ ਧੋਗੜੀ, ਮੈਂ ਗੱਦੀ ਨਸ਼ੀਨ ਹਾਜਰ ਸ਼ਾਹ ਚਿਸ਼ਤੀ ਸਾਬਰੀ। ਆਪ ਜਿੰਨੇ ਵੀ ਸਾਡੇ ਸਰਕਾਰ ਦੇ ਮੁਰੀਦ ਹੋ, ਉਹਨਾਂ ਨੂੰ ਪਿਆਰ ਕਰਨ ਵਾਲੇ ਹੋ, ਉਸ ਦਰਬਾਰ ਦੇ ਗੁਲਾਮ ਹੋ, ਆਪ ਸਭ ਦੇ ਨਾਲ ਅਸੀਂ ਇੱਕ ਇੱਕ ਗੱਲ ਸਾਂਝੀ ਕਰਨਾ ਚਾਹੁੰਦੇ ਹਾਂ, ਜੋ ਕਿ ਸਾਨੂੰ ਬਹੁਤ ਸੰਗਤ ਨੇ ਸਾਨੂੰ ਇਸ ਬਾਰੇ ਸਾਨੂੰ ਵੱਖ-ਵੱਖ ਸੰਗਤਾਂ ਦਾ ਮਨ ਦੇ ਵਿਚਾਰ ਨੇ ਵੀ ਜੋ ਸਰਕਾਰ ਤੁਸੀਂ ਲਿਬਾਸ ਜਿਹੜਾ ਹੈ ਆਪਣਾ ਉਹ ਮਤਲਬ ਹਫਤੇ ਦੇ ਪੂਰੇ ਦੇ ਪੂਰੇ ਹਫਤੇ 'ਚ ਕਿਉਂ, ਮਤਲਬ ਇੱਕ ਦਿਨ ਜਾਂ ਦੋ ਦਿਨ ਕਿਉਂ ਪਾਉਂਦੇ ਹੋ? ਇਸ ਸ- ਜਿਹੜੀ ਸਾਡੇ ਸਰਕਾਰਾਂ ਦੇ ਜੋ ਮੁਰੀਦ ਨੇ, ਉਹਨਾਂ ਦੇ ਸਵਾਲ ਦਾ ਅਸੀਂ ਇਹ ਜਵਾਬ ਦੇਣਾ ਚਾਹੁੰਦੇ ਹਾਂ ਵੀ ਜਿਹੜੀ ਫਕੀਰੀ ਹੈ, ਜੋ ਫੱਕਰ ਨੇ, ਜੋ ਫਕੀਰ ਹੁੰਦੇ, ਉਹ ਆਪਣੀ ਮੌਜ ਦੇ ਹੁੰਦੇ ਨੇ। ਫਕੀਰੀ ਮੌਜ ਦੀ ਹੈ ਤੇ ਫਕੀਰੀ ਰਮਜ ਦੀ ਹੈ। ਜਿਹੜੀ ਰਮਜ ਆ, ਉਹ ਜਿਹਨੂੰ ਸਮਝ 'ਚ ਆ ਗਈ, ਉਹ ਫਕੀਰ ਦੀ ਮਾਲਾ ਦਾ ਜਿਹੜਾ ਮਣਕਾ ਆ, ਤਸਬੀਹ ਦਾ ਮਣਕਾ ਆ ਜਿਹੜਾ, ਉਹਨੂੰ ਉਹ ਤਾਂ ਹੀ ਉਹਦੇ 'ਚ ਪ੍ਰੋ ਹੋਊਗਾ ਜਿੰਨੀ ਦੇਰ ਤੱਕ ਉਹ ਰਮਜ ਨਾ ਸਮਝ ਸਕਿਆ। ਇਸ ਕਰਕੇ ਫਕੀਰੀ ਜਿਹੜੀ ਹੈ ਉਹ ਰਮਜ ਦੀ ਆ, ਨਾ ਕਿ ਸਮਝ ਦੀ। ਅਸੀਂ ਜੋ ਦੇਖਦੇ ਆ ਉਹ ਹੁੰਦਾ ਕੁਝ ਹੋਰ ਆ, ਪਰ ਜਿਹੜਾ ਅਸੀਂ ਦੇਖਣੀ ਦੇਖਣੀ ਦਾ ਨਜ਼ਰੀਆ ਹੁੰਦਾ। ਅਸੀਂ ਸਰਕਾਰ ਦੇ ਗਿਆਰ੍ਹਵੀਂ ਗੱਦੀ ਦੇ ਵਾਰਿਸ ਆ ਤੇ ਸਾਡੀ ਸਰਕਾਰ ਦੀ ਕਚਹਿਰੀ ਹਜ਼ਰਤ ਸਾਬਰ ਪਾਕ ਜਿਹੜੇ ਕੱਲੀੜ ਵਾਲੀ ਸਰਕਾਰ ਆ, ਇਹ ਸਾਡਾ ਘਰਾਨਾ ਉੱਥੋਂ ਸ਼ੁਰੂ ਹੋ ਰਿਹਾ, ਠੀਕ ਹੈ, ਚਿਸ਼ਤੀਆ ਘਰਾਨਾ, ਸਾਬਰੀ ਸਿਲਸਿਲਾ, ਤੇ ਇਹ ਗਿਆਰ੍ਹਵੀਂ ਗੱਦੀ ਆ। ਅਸੀਂ ਵੀਰਵਾਰ ਵਾਲੇ ਦਿਨ ਸਾਡੀ ਸਰਕਾਰ ਦੀ ਕਚਹਿਰੀ ਲੱਗਦੀ ਆ। ਵੀਰਵਾਰ ਵਾਲੇ ਦਿਨ ਇੱਥੇ ਸੰਗਤਾਂ ਦੇ ਜਿਹੜੇ ਦੁੱਖ ਨੇ, ਕਿਸੇ ਤਰ੍ਹਾਂ ਦਾ ਕਿਸੇ ਨੂੰ ਕੋਈ ਵੀ ਕੀਤਾ ਕਰਾਇਆ ਹੋਵੇ, ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਕਸਰ ਹੋਵੇ, ਚਾਹੇ ਪੰਜਾਹ ਸਾਲ ਪੁਰਾਣੀ ਹੋਵੇ ਜਾਂ ਵੀਹ ਸਾਲ ਪੁਰਾਣੀ ਹੋਵੇ, ਇੱਥੇ ਬਿਨਾਂ ਪੈਸੇ ਲਏ ਸਰਕਾਰ ਦਾ ਕਰਮ ਹੁੰਦਾ। ਇੱਥੇ ਕਿਸੇ ਤਰ੍ਹਾਂ ਦਾ ਕੋਈ ਪਰਚੀ ਨਹੀਂ ਕੱਟੀ ਜਾਂਦੀ, ਕਿਸੇ ਤਰ੍ਹਾਂ ਦਾ ਕਿਸੇ ਕੋ ਇੱਕ ਰੁਪਈਆ ਨਹੀਂ ਲਿਆ ਜਾਂਦਾ। ਜੋ ਆਪ ਦੀ ਸ਼ਰਧਾ, ਚਾਹੇ ਦਸ ਰੁਪਏ ਦੀ ਹੈ, ਚਾਹੇ ਪੰਜਾਹ ਰੁਪਏ ਦੀ ਹੈ ਤੇ ਚਾਹੇ ਸੌ ਰੁਪਏ ਦੀ ਹੈ, ਉਹ ਆਪ ਤੁਹਾਡੀ ਆਪ ਦੀ ਸ਼ਰਧਾ। ਇੱਥੇ ਸਰਕਾਰ ਦਾ ਕਰਮ ਬੜਾ ਹੈ, ਇੱਥੇ ਸਰਕਾਰ ਦਾ ਫੈਜ਼ ਬਹੁਤ ਆ। ਪੀਰ ਆਲਮ ਸ਼ਾਹ ਵਲੀ, ਜਿਹੜੇ ਸਾਡੀ ਸਰਕਾਰ ਪੀਰ ਬਾਬਾ ਆਲਮ ਸ਼ਾਹ ਜੀ ਨੇ, ਉਹਨਾਂ ਦੀ ਬੜੀ ਰਹਿਮਤ ਹੈ, ਉਹਨਾਂ ਦੀ ਬੜੀ ਬੰਦਗੀ ਹੈ। ਕਿਉਂ ਜਿਹੜੇ ਇਹ ਫੱਕਰ ਫਕੀਰ ਹੁੰਦੇ ਆ ਨਾ, ਇਹ ਆਪਣੀ ਬੰਦਗੀ ਦੇ ਵਿੱਚੋਂ ਹੀ ਖਜ਼ਾਨਾ ਬਣਦੇ ਆ।
ਇਹ ਇਹਨਾਂ ਨੇ ਜਿਹੜੀ ਬੰਦਗੀਆਂ ਕੀਤੀਆਂ, ਉਹ ਬੰਦਗੀ ਦਾ ਜਿਹੜਾ ਖਜ਼ਾਨਾ ਹੁੰਦਾ, ਉਹਦੇ ਨਾਲ ਹੀ ਦੁਨੀਆ ਦਾ ਭਲਾ ਹੁੰਦਾ। ਇੱਥੇ ਹਰ ਤਰ੍ਹਾਂ ਦੀ ਦੁੱਖ ਤਕਲੀਫ, ਚਾਹੇ ਕਿਸੇ ਤਰ੍ਹਾਂ ਦਾ ਤੁਹਾਨੂੰ ਕੋਈ ਰੋਗ ਹੋਵੇ, ਕੋਈ ਦਵਾਈ ਨਾ ਛੁੱਟਦੀ ਹੋਵੇ, ਕਿਸੇ ਨੂੰ ਕਿਸੇ ਤਰ੍ਹਾਂ ਦੀ ਕਸਰ ਹੋਵੇ, ਕੋਈ ਕੀਤਾ ਕਰਾਇਆ ਹੋਵੇ, ਕਿਉਂ ਇਹ ਸਾਬਰੀ ਗੱਦੀ ਆ। ਤੁਸੀਂ ਦੇਖਿਆ ਹੋਣਾ ਜਿਹੜਾ ਕਲੀਅਰ ਵਾਲੀ ਸਰਕਾਰ ਹਜ਼ਰਤ ਸਾਬਰੇ ਪਾਕ, ਉੱਥੇ ਜਿਹੜੀਆਂ ਮਾੜੀਆਂ ਚੀਜ਼ਾਂ ਨੂੰ ਕੈਦ ਕੀਤਾ ਜਾਂਦਾ, ਇਹ ਉਹੀ ਚੀਜ਼ ਹੈ। ਇੱਥੇ ਵੀ ਸਰਕਾਰਾਂ ਦੀ ਮਹਿਫਲ ਲੱਗਦੀ ਆ, ਉੱਥੇ ਵੀ ਕਚਹਿਰੀ ਲੱਗਦੀ, ਇੱਥੇ ਵੀ ਕਚਹਿਰੀ ਲੱਗਦੀ ਆ। ਇੱਥੇ ਜਿਸ ਨੂੰ ਕੋਈ ਕਸਰ ਹੋਵੇ, ਇੱਥੇ ਬਿਨਾਂ ਇੱਕ ਰੁਪਈਆ ਲਿਆ ਇੱਥੇ ਉਹਦੀ ਕਸਰ ਤੋਂ ਉਹਨੂੰ ਨਜਾਤ ਮਿਲਦੀ ਆ, ਸਰਕਾਰਾਂ ਦਾ ਫੈਜ਼ ਹੁੰਦਾ, ਉਹਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਕੀਤਾ ਕਰਾਇਆ ਇੱਥੇ ਸਾਰਾ ਖਤਮ ਹੋ ਜਾਂਦਾ। ਇਹ ਸਾਡੀ ਸਰਕਾਰ ਦਾ ਇੱਕ ਤਾਂ ਹੋ ਗਿਆ ਜਿਹੜਾ ਫੈਜ਼ ਹੈ, ਜਿਹੜਾ ਵੀ ਉਹ ਕਰਦੇ ਆ ਭੂਤ ਪ੍ਰੇਤਾਂ ਤੋਂ। ਇੱਕ ਫੈਜ਼ ਇੱਥੇ ਇਹ ਆ, ਕੋਈ ਵੀ ਮੇਰੀ ਭੈਣ, ਮੇਰੀ ਕਿਸੇ ਤਰ੍ਹਾਂ ਦੀ ਵੀ ਕੋਈ ਭੈਣ ਜਿਹਦੇ ਕੋਈ ਔਲਾਦ ਨਾ ਹੁੰਦੀ ਹੋਵੇ, ਸਭ ਤੋਂ ਵੱਡਾ ਫੈਜ਼ ਸਾਡੇ ਪੀਰ ਆਲਮ ਸ਼ਾਹ ਸਰਕਾਰ ਦਾ ਇਹ ਆ, ਜਿਸ ਬੀਬੀ ਦੇ, ਜਿਸ ਭੈਣ ਦੇ ਜਿਹਦੀ ਕੁੱਖ ਕਾਫੀ ਚਿਰ ਤੋਂ ਸੁੰਨੀ ਹੋਵੇ, ਸਾਡੀ ਸਰਕਾਰ ਦਾ ਸ਼ੁਰੂ ਤੋਂ ਫੈਜ਼ ਚੱਲਦਾ ਆ ਰਿਹਾ। ਇਸ ਦਰਬਾਰ ਤੇ ਜਿਹੜਾ ਵੀ ਸੱਚੇ ਦਿਲੋਂ ਨਤਮਸਤਕ ਹੋ ਜਾਊਗਾ, ਸਜਦਾ ਸਲਾਮ ਕਰੂਗਾ ਸਰਕਾਰ ਨੂੰ, ਉਹਦੇ ਉਹਨਾਂ ਦੇ ਕਚਹਿਰੀ ਦੇ ਵਿੱਚ ਆਪਾਂ ਨੂੰ ਸਭ ਕੁਝ ਆਪਣਾ ਹਾ ਬਿਲਕੁਲ ਅਰਪਣ ਕਰ ਦੂਗਾ, ਤਨ ਮਨ ਤੇ ਧਨ, ਕਹਿੰਦੇ ਅਰਪਣ ਕਰ ਦਿਓ ਰੋਜੇ ਵਾਲੇ ਪੀਰਾਂ ਨੂੰ। ਇਹ ਰੋਜੇ ਵਾਲੀ ਸਰਕਾਰ ਹੈ। ਇੱਥੇ ਤੁਸੀਂ ਜੇ ਆਪਣੇ ਤਨ ਮਨ ਨਾਲ ਇੱਥੇ ਆ ਕੇ ਤੁਸੀਂ ਆਪਣਾ ਅਰਪਣ ਕਰ ਦਿੱਤਾ, ਇੱਥੇ ਬਹੁਤ ਦੁਨੀਆ ਦਾ ਭਲਾ ਹੋਇਆ, ਜਿਨ੍ਹਾਂ ਨੂੰ ਸਰਕਾਰਾਂ ਦਾ ਫੈਜ਼ ਹੋਇਆ, ਜਿਨ੍ਹਾਂ ਦੇ ਨਿਆਣਾ ਨਹੀਂ ਸੀ ਹੁੰਦਾ ਉਹਨਾਂ ਦੇ ਨਿਆਣਾ ਹੋਇਆ। ਪਰ ਹੁੰਦਾ ਵੀ ਉਹੀ ਆ ਜੇ ਸਾਡੀ ਸਰਕਾਰ ਦਾ ਧਾਗਾ ਜਿਹਦੇ ਕੋਈ ਇੱਕ ਵਾਰੀ ਚਲੇ ਗਿਆ, ਉਹਦੇ ਨਿਆਣਾ ਹੋਣਾ ਹੀ ਹੋਣਾ। ਇਹ ਸਾਡੀ ਸਰਕਾਰ ਦਾ ਫੈਜ਼ ਆ, ਸਾਡੀ ਸਰਕਾਰ ਦਾ ਕਰਮ ਆ। ਇੱਥੇ ਨਿਆਣਿਆਂ ਤੋਂ ਜਿਹੜੀਆਂ ਬੀਬੀਆਂ ਉਹਨਾਂ ਨੂੰ ਆਪਣੇ ਪੁੱਤ ਮਿਲਦੇ ਨੇ, ਭੈਣਾਂ ਨੂੰ ਵੀਰ ਮਿਲਦੇ ਨੇ, ਠੀਕ ਹੈ ਨਾ, ਭੈਣਾਂ ਭਰਾਵਾਂ ਦੀਆਂ ਜੋੜੀਆਂ ਬਣਦੀਆਂ ਨੇ ਇੱਥੇ। ਫਿਰ ਸਾਡੀ ਸਰਕਾਰ ਦੇ ਬੜੇ ਕਰਮ ਨੇ। ਮੈਂ ਤੁਹਾਨੂੰ ਜਿਹੜੇ ਮੇਨ ਮੇਨ ਜਿਹੜੇ ਸਰਕਾਰਾਂ ਨੇ ਸਾਡੀਆਂ ਨੇ ਜਿਹੜੇ ਕਰਮ ਜਿਹੜੀ ਪੂਰੀ ਦੁਨੀਆ ਦੇ ਵਿੱਚ ਜ਼ਾਹਰ ਨੇ, ਲੋਕਾਂ ਨੂੰ ਪਤਾ ਨੇ, ਮੈਂ ਤੁਹਾਨੂੰ ਉਹ ਦੱਸ ਰਿਹਾ। ਤੀਸਰਾ, ਇੱਥੇ ਜਹਾਜ਼ ਬਹੁਤ ਚੜ੍ਹਦੇ ਨੇ ਬਾਹਰ ਵਿਦੇਸ਼ਾਂ ਨੂੰ। ਸਾਡੀ ਸਰਕਾਰ ਦਾ ਫੈਜ਼ ਬਹੁਤ ਆ। ਜਿਹੜੇ ਉਹਨਾਂ ਦੇ ਬੱਚੇ ਨੇ ਜਿਹੜੇ ਸਰਕਾਰ ਦੇ ਇੱਥੇ ਆ ਕੇ ਇੱਕ ਵਾਰੀ ਸਜਦਾ ਸਲਾਮ ਕਰ ਗਏ ਨੇ, ਇੱਥੇ ਸਰਕਾਰ ਦੇ ਆਪਣੇ ਮਨ ਦੀ ਇੱਛਾ ਜ਼ਾਹਰ ਕਰ ਗਏ ਨੇ, ਉਹਨਾਂ ਦਾ ਬਾਹਰ ਜਾਣਾ ਪੱਥਰ ਤੇ ਲਕੀਰ ਹੈ। ਇਹ ਸਾਡੀ ਸਰਕਾਰ ਦੇ ਜਿਹੜੇ ਫੈਜ਼ ਆ, ਭੂਤ ਪ੍ਰੇਤਾਂ ਤੋਂ ਰਾਹਤ, ਬਿਮਾਰੀਆਂ ਤੋਂ ਰਾਹਤ। ਕਿਸੇ ਨੂੰ ਬੁਖਾਰ ਚੜ੍ਹਦਾ ਹੋਵੇ, ਤਈਆ ਹੋਵੇ, ਕਿਸੇ ਨੂੰ ਕਿਸੇ ਤਰ੍ਹਾਂ ਦੀ ਰੀਹ ਦੀ ਦਰਦ ਹੋਵੇ, ਕਿਸੇ ਨੂੰ ਰੀਹ ਦੀ ਦਰਦ ਹੋਵੇ, ਕਿਸੇ ਦੇ ਸਰੀਰ ਦੇ ਵਿੱਚੋਂ ਦਰਦਾਂ ਨਿਕਲਦੀਆਂ ਹੋਣ, ਗੋ ਜਿਹੜੇ ਗੋਟੇ ਆਪਣੇ ਗੋਡੇ ਨੇ ਇਹ ਨਾ ਚੱਲਦੇ ਹੋਣ ਬੀਬੀਆਂ ਦੇ, ਬਜ਼ੁਰਗਾਂ ਦੇ, ਉਹਨਾਂ ਨੂੰ ਫੈਜ਼ ਮਿਲਦਾ ਹੈ। ਫਿਰ ਸਾਡੀ ਸਰਕਾਰ ਦਾ ਨਲਕਾ ਬਹੁਤ ਪੁਰਾਣਾ, ਮੇਰੇ ਗੁਰੂ ਮਹਾਰਾਜ ਤੋਂ ਪਹਿਲਾਂ ਦਾ ਸਰਕਾਰਾਂ ਦਾ ਫੈਜ਼ ਹੈ ਇਸ ਦਰਬਾਰ ਦੇ ਉੱਤੇ। ਗਿਆਰ੍ਹਵੀਂ ਗੱਦੀ ਹੈ, ਬੜੀ ਪੁਰਾਣਾ ਸਿਲਸਿਲਾ ਹੈ। ਇੱਥੋਂ ਸਾਡੀ ਸਰਕਾਰ ਦਾ ਜਿਹੜਾ ਜਲ ਆ, ਉਹਦੇ 'ਚ ਬੜੀ ਤਾਕਤ ਆ। ਅਸੀਂ ਵੀ ਜਿੱਦਾਂ ਹੀ ਜਿੱਦਾਂ ਦੇਖਦੇ ਆਏ ਹਾਂ, ਮੇਰੀ ਜਿੰਨੀ ਉਮਰ ਹੋ ਗਈ ਹੈ ਸਰਕਾਰਾਂ ਨਾਲ ਜੁੜਿਆਂ ਨੂੰ, ਮੈਂ ਜੋ ਦੇਖਿਆ ਮੈਂ ਤੁਹਾਨੂੰ ਉਹ ਸਭ ਕੁਝ ਦੱਸ ਰਿਹਾ। ਸਰਕਾਰਾਂ ਦੇ ਜਲ ਦੇ ਵਿੱਚ ਬੜੀ ਪਾਵਰ ਆ, ਬੜੀ ਤਾਕਤ ਆ, ਬੜੀ ਬੰਦਗੀ ਹੈ ਉਹਨਾਂ ਦੀ। ਜਿਸ ਨੂੰ ਕਿਸੇ ਤਰ੍ਹਾਂ ਦੀ ਕੋਈ ਚਮੜੀ ਦਾ ਰੋਗ ਹੋਵੇ, ਜਿਹਨੂੰ ਕਿਸੇ ਤਰ੍ਹਾਂ ਦੀ ਕੋਈ ਇਨਫੈਕਸ਼ਨ ਹੋਵੇ, ਚਮੜੀ ਦਾ ਕੋਈ ਰੋਗ ਹੋਵੇ, ਠੀਕ ਨਾ ਹੁੰਦਾ ਹੋਵੇ, ਸਰਕਾਰ ਦੇ ਨਲਕੇ ਦਾ ਜਲ ਲੈ ਕੇ ਇਸ਼ਨਾਨ ਕਰ ਲੈਣ, ਉਹਦਾ ਸਾਰੇ ਦੁੱਖ ਜਿਹੜੀ ਚਮੜੀ ਦੇ ਦੂਰ ਹੋ ਜਾਣਗੇ। ਫਿਰ ਸਾਡੇ ਇੱਥੋਂ ਫੈਜ਼ ਕਿੱਦਾਂ ਮਿਲਦਾ? ਇੱਥੇ ਕੋਈ ਦਵਾ, ਕਿਸੇ ਤਰ੍ਹਾਂ ਦਾ ਕੋਈ ਕੋਈ ਧਾਗਾ ਤਵੀਤ ਨਹੀਂ ਦਿੱਤਾ ਜਾਂਦਾ। ਇੱਥੇ ਸਾਡੇ ਰਾਖੀ ਜਾਂਦੀ ਹੈ, ਦਰਬਾਰ ਦੀ ਰਾਖੀ ਤਿਆਰ ਹੁੰਦੀ ਆ ਮੇਲੇ ਦੇ ਮੇਲੇ। ਉਹ ਰਾਖੀ ਨਾਲ ਹੀ ਸਾਰੇ ਕੰਮ ਹੋਣੇ ਆ, ਉਹ ਰਾਖੀ ਨਾਲ ਹੀ ਭਲੇ ਹੋਣੇ ਆ, ਉਹ ਰਾਖੀ ਨਾਲ ਹੀ ਜਿਹੜੀਆਂ ਭੈਣਾਂ ਭਰਾਵਾਂ ਦੀਆਂ ਜੋੜੀਆਂ ਬੰਨੀਆਂ, ਉਹ ਰਾਖੀ ਦੇ ਨਾਲ ਹੀ ਭੂਤ ਪ੍ਰੇਤਾਂ ਤੋਂ ਜਿਹੜੀ ਆ ਨਿਜਾਤ ਮਿਲਣੀ ਆ। ਇਸ ਦਰਬਾਰ ਦਾ ਬੜਾ ਕਰਮ ਹੈ, ਇੱਥੇ ਅੱਜ ਤੱਕ ਕਿਸੇ ਤੋਂ ਕੋਈ ਰੁਪਈਆ ਨਹੀਂ ਲਿਆ ਗਿਆ, ਨਾ ਹੀ ਇਸੇ ਤਰ੍ਹਾਂ ਜਿੱਦਾਂ ਪੁਰਾਣਾ ਸਿਲਸਿਲਾ ਚੱਲਦਾ ਉੱਦਾਂ ਹੀ ਚੱਲਦਾ ਆ ਰਿਹਾ। ਇਸ ਕਰਕੇ ਜਿੰਨੇ ਸਾਡੇ ਸਰਕਾਰਾਂ ਨੂੰ ਮੰਨਣ ਵਾਲੇ ਆ, ਉਸ ਹਜ਼ਰਤ ਮੁਹੰਮਦ ਜੋ ਨਬੀ ਰਸੂਲ ਨੇ ਉਹਨਾਂ ਨੂੰ ਮੰਨਣ ਵਾਲੇ ਆ, ਹਜ਼ਰਤ ਮੁਸ਼ਕਿਲ ਕੁਸ਼ਾ ਮੌਲਾ ਅਲੀ ਸਰਕਾਰ ਜਿਹੜੇ ਨੇ ਉਹਨਾਂ ਨੂੰ ਮੰਨਣ ਵਾਲੇ ਉਹ ਔਰ ਜਿਹੜੇ ਜਿਹੜੇ ਵੀ ਇਸ ਦਰਬਾਰ ਨੂੰ ਜਾਣਦੇ ਨੇ, ਮੈਂ ਆਪ ਸਭ ਨੂੰ ਗੁਜ਼ਾਰਿਸ਼ ਕਰਦਾ, ਜੇ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਦੁੱਖ ਤਕਲੀਫ ਹੋਵੇ, ਸਰਕਾਰ ਦੇ ਦਰਬਾਰ ਤੇ ਆ ਕੇ ਸਜਦਾ ਸਲਾਮ ਕਰੋ। ਇੱਥੇ ਤੁਹਾਡੇ ਕੋਲ ਕਿਸੇ ਤਰ੍ਹਾਂ ਦੀ ਕੋਈ ਮਾਇਆ ਨਹੀਂ ਮੰਗ ਮੰਗੀ ਜਾਣੀ, ਕਿਸੇ ਤਰ੍ਹਾਂ ਦਾ ਤੁਹਾਡੇ ਨੂੰ ਕਿਸੇ ਤਰ੍ਹਾਂ ਦਾ ਕੋਈ ਕਹਿ ਦਿੰਦੇ ਆ ਵੀ ਟਾਲਾ ਮਟੋਲਾ ਜੋ ਕਿ ਅੱਜ ਕੱਲ੍ਹ ਦੇ ਚੱਲਦਾ ਆ ਰਿਹਾ, ਆਪਾਂ ਕਿਸੇ ਦਾ ਨਾਂ ਨਹੀਂ ਲਵਾਂਗੇ, ਉਹ ਕਿਸੇ ਤਰ੍ਹਾਂ ਦਾ ਇੱਥੇ ਕੁਛ ਨਹੀਂ ਹੋਣਾ। ਕਿਸੇ ਤਰ੍ਹਾਂ ਦਾ ਤੁਹਾਨੂੰ ਇਹ ਨਹੀਂ ਕਿਹਾ ਜਾਣਾ ਵੀ ਉਹਨੂੰ ਜਾ ਕੇ ਉਹ ਫਲਾਨੇ ਪੈਸੇ ਦੇ ਜਾਂ ਉਹਨੂੰ ਜਾ ਕੇ ਫਲਾਨੀ ਚੀਜ਼ ਲੈ, ਉੱਥੋਂ ਉਹ ਚੀਜ਼ ਲੈ ਕੇ ਆ, ਸਾਨੂੰ ਇੰਨੇ ਦਸ ਹਜ਼ਾਰ ਰੁਪਈਆ ਦਿਓ ਤੁਹਾਡਾ ਹਵਨ ਕਰਾ ਦਿੰਦੇ ਹਾਂ, ਵੀਹ ਹਜ਼ਾਰ ਰੁਪਈਆ ਦਿਓ ਤੁਹਾਡੀ ਉਹ ਉਹ ਕਰਾ ਦਿੰਦੇ, ਜੋ ਵੀ ਅੱਜ ਕੱਲ੍ਹ ਦੇ ਚੱਲ ਰਹੇ ਆ ਚੱਲ ਰਹੇ ਦਰਬਾਰਾਂ ਦੇ ਉੱਤੇ। ਇੱਥੇ ਤੁਹਾਡੇ ਤੋਂ ਕਿਸੇ ਤਰ੍ਹਾਂ ਦਾ ਕੋਈ ਪੈਸਾ ਨਹੀਂ ਮੰਗਿਆ ਜਾਣਾ। ਇੱਥੇ ਸਰਕਾਰ ਦਾ ਜੋ ਹੋਣਾ ਉਹਨਾਂ ਦੇ ਫੈਜ਼ ਨਾਲ ਹੋਣਾ। ਜਿੰਨੀ ਦੇਰ ਤੱਕ ਤੁਸੀਂ ਸਰਕਾਰ ਦੀ ਅੱਖ 'ਚ ਨਹੀਂ ਆ ਗਏ, ਉਹਨਾਂ ਦੀ ਨਿਗਾਹ 'ਚ ਚੜ੍ਹ ਗਏ ਇੱਕ ਵਾਰੀ, ਤੇ ਇੱਥੇ ਤੁਹਾਨੂੰ ਬਿਨਾਂ ਮੰਗੇ ਹੀ ਸਭ ਕੁਝ ਮਿਲਣਾ। ਇਹ ਉਹ ਦਰਬਾਰ ਹੈ, ਇਹ ਦਰਬਾਰ ਹੈ ਪੀਰ ਬਾਬਾ ਆਲਮ ਸ਼ਾਹ ਜੀ, ਸਿਲਸਿਲਾ ਏ ਸਾਬਰੀ, ਘਰਾਨਾ ਏ ਚਿਸ਼ਤੀ। ਇਹ ਉਹਨਾਂ ਪੀਰਾਂ ਫਕੀਰਾਂ ਦਾ ਦਰਬਾਰ ਹੈ ਜਿੱਥੇ ਤੁਹਾਡੀਆਂ ਬਿਨ ਦੱਸਿਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਆਪ ਨੂੰ ਜਿਸ ਤਰ੍ਹਾਂ ਦਾ ਵੀ ਪੀਰ ਤੁਹਾਡੇ ਤੇ ਕਰਮ ਕਰੇ, ਜੋ ਵੀ ਤੁਹਾਨੂੰ ਦੁੱਖ ਤਕਲੀਫ ਹੋਵੇ, ਦਰਬਾਰ ਪੀਰ ਬਾਬਾ ਆਲਮ ਸ਼ਾਹ ਜੀ, ਪਿੰਡ ਧੋਗੜੀ, ਜ਼ਿਲ੍ਹਾ ਜਲੰਧਰ, ਇੱਥੇ ਇੱਕ ਵਾਰੀ ਆ ਕੇ ਸਰਕਾਰਾਂ ਦੇ ਦਰਬਾਰ ਦੇ ਉੱਤੇ ਨਤਮਸਤਕ ਜ਼ਰੂਰ ਹੋਵੋ। ਵੀਰਵਾਰ ਨੂੰ ਸਰਕਾਰ ਦੀ ਕਚਹਿਰੀ ਲੱਗਦੀ ਹੈ। ਮੈਂ ਗੱਦੀ ਨਸ਼ੀਨ ਹਾਜਰ ਸ਼ਾਹ ਚਿਸ਼ਤੀ ਸਾਬਰੀ ਇਸ ਦਰਬਾਰ ਦਾ ਗੱਦੀ ਨਸ਼ੀਨ ਹਾਂ। ਅਸੀਂ ਵੀਰਵਾਰ ਨੂੰ ਆਪਣੇ ਸਰਕਾਰ ਦੀ ਕਚਹਿਰੀ 'ਚ ਬੈਠਦੇ ਹਾਂ। ਹੁਣ ਸਾਡਾ ਇੱਕ ਸਵਾਲ ਦਾ ਜਵਾਬ ਜਿਹੜਾ ਸੀ, ਉਹ ਹੁਣ ਮੈਂ ਤੁਹਾਨੂੰ ਐਂਡ 'ਤੇ ਦੇਣ ਜਾ ਰਿਹਾ ਵੀ ਜਿਹੜਾ ਲਿਬਾਸ ਆ, ਉਹ ਅਸੀਂ ਵੀਰਵਾਰ ਨੂੰ ਪੂਰੇ ਲਿਬਾਸ 'ਚ ਬੈਠੀਦਾ। ਬਾਕੀ ਜਿਹੜੀ ਫਕੀਰੀ ਹੁੰਦੀ ਉਹ ਮੌਜ ਦੀ ਹੁੰਦੀ ਆ। ਫਕੀਰ ਜਿਹੜਾ ਹੁੰਦਾ ਆਪਣੀ ਮੌਜ ਦਾ ਹੁੰਦਾ। ਕਹਿੰਦੇ ਵਾਹ ਵਾਹ ਮੌਜ ਫਕੀਰਾਂ ਦੀ, ਵਾਹ ਵਾਹ ਮੌਜ ਫਕੀਰਾਂ ਦੀ, ਕਦੀ ਪਹਿਨਦੇ ਮਖਮਲ ਕੱਪੜੇ, ਕਦੀ ਗੋਦੜੀ ਲੀਰਾਂ ਦੀ, ਵਾਹ ਵਾਹ ਮੌਜ ਫਕੀਰਾਂ ਦੀ। ਇਹ ਫਕੀਰ ਦੀ ਆਪਣੀ ਮੌਜ ਆ। ਕਿਉਂ ਫਕੀਰ ਜਿਸ ਮੌਜ 'ਚ ਬੈਠਾ, ਕਹਿੰਦੇ ਫਕੀਰ ਦੀ ਕਦੀ ਵੀ ਗੱਲ ਗੱਲ ਜਿਹੜੀ ਆ ਨਾ, ਉਹਨੂੰ ਕਦੀ ਵੀ ਕੱਟੋ ਨਾ। ਫਕੀਰ ਜਿੱਥੋਂ ਲੰਘ ਰਿਹਾ, ਉਹਦੇ ਮੂਹਰਿਓਂ ਕਦੀ ਵੀ ਲੰਘੋ ਨਾ। ਫਕੀਰ ਜਿਹੜੀ ਰਜਾ 'ਚ ਬੈਠਾ, ਉਹਨੂੰ ਕਦੀ ਵੀ ਨਾ ਪੁੱਛੋ ਵੀ ਭਾਈ ਕੀ ਕਿਉਂ ਬੈਠੇ ਹੋ ਸਰਕਾਰ, ਕੀ ਹੋਇਆ ਤੁਹਾਨੂੰ। ਉਹ ਜਿਸ ਰਜਾ 'ਚ ਬੈਠਾ ਉਹਨੂੰ ਬੈਠੇ ਰਹਿਣ ਦਿਓ, ਪਤਾ ਨਹੀਂ ਉਹ ਕਿਹਦਾ ਭਲਾ ਹੋ ਰਿਹਾ। ਫਕੀਰ ਜਦੋਂ ਰਜਾ 'ਚ ਬੈਠਦੇ ਨੇ, ਆਪਣੀ ਮੌਜ 'ਚ ਬੈਠਦੇ ਨੇ, ਤੇ ਉਹ ਕਿਸੇ ਕਾਰਨ ਕਰਕੇ ਬੈਠਦੇ ਨੇ। ਅਸੀਂ ਸਰਕਾਰਾਂ ਦਾ ਜੋ ਸਾਡੇ 'ਤੇ ਕਰਮ ਹੈ, ਜੋ ਸਾਡੇ 'ਤੇ ਸਰਕਾਰਾਂ ਦਾ ਫੈਜ਼ ਹੈ, ਉਹਨੂੰ ਦੱਸਣ ਦੀ ਲੋੜ ਨਹੀਂ। ਉਹ ਤੁਸੀਂ ਇੱਥੇ ਆਓਗੇ, ਸਰਕਾਰਾਂ ਦੇ ਸਜਦਾ ਸਲਾਮ ਕਰੋਗੇ, ਤੁਹਾਨੂੰ ਖੁਦ ਬ ਖੁਦ ਨਜ਼ਰ ਆ ਜਾਣਾ। ਕਿਉਂ ਫਕੀਰ ਵੀ ਦੋ ਤਰ੍ਹਾਂ ਦੇ ਹੁੰਦੇ ਨੇ। ਇੱਕ ਹੁੰਦੇ ਨੇ ਜਿਹੜੇ ਦਿਖਾਵਾ, ਮੈਂ ਬਹੁਤ ਛੇ ਸੱਤ ਗਲਾਬੇ ਪਾ ਲਏ ਆ, ਮੁੰਦਰ ਅੰਗੂਠੀਆਂ ਚਾੜ੍ਹ ਲਈਆਂ, ਠੀਕ ਆ, ਮਾਲਾ ਹੀ ਮਾਲਾ ਪਾ ਲਈਆਂ, ਲਿਬਾਸ ਧਾਰਨ ਕਰ ਲਿਆ, ਪੱਲੇ ਭਾਵੇਂ ਕੱਖ ਨਾ ਹੋਵੇ, ਉਹ ਫਕੀਰੀ ਦਾ ਕੋਈ ਤੁਹਾਡਾ ਫਾਇਦਾ ਨਹੀਂ। ਫਕੀਰੀ ਦਾ ਫਾਇਦਾ ਤਾਂ ਜੇ ਤੁਹਾਡੀ ਇਬਾਦਤ ਆ। ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਹੈ। ਕਿਸੇ ਦੀ ਅੱਜ ਬਣਦੀ ਹੈ ਤੇ ਕਿਸੇ ਦੀ ਕੱਲ੍ਹ ਬਣਦੀ ਹੈ, ਪਰ ਬਣਨੀ ਇਬਾਦਤ ਨਾਲ ਹੀ ਆ। ਜਿੰਨੀ ਦੇਰ ਤੱਕ ਤੁਹਾਡੀ ਇਬਾਦਤ, ਤੁਹਾਡਾ ਮਨ ਅੰਦਰੋਂ ਸਾਫ਼ ਨਹੀਂ ਹੈਗਾ, ਤੁਸੀਂ ਕਿਸੇ ਵੀ ਰਸਤੇ ਨੂੰ ਅਪਣਾ ਲਓ, ਚਾਹੇ ਉਹ ਤੁਸੀਂ ਫਕੀਰੀ ਹੋਵੇ ਜਾਂ ਤੁਸੀਂ ਆਪਣੇ ਕਿਸੇ ਦੁਨਿਆਵੀ ਕਿਸੇ ਵੀ ਰਸਮੋ ਰਿਵਾਜ, ਕਿਸੇ ਵੀ ਕੰਮਕਾਰ ਦੇ ਵਿੱਚ ਹੋਵੋ, ਉਨੀ ਦੇਰ ਤੁਹਾਡਾ ਸਫਲ ਨਹੀਂ ਜਿੰਨੀ ਦੇਰ ਤੱਕ ਤੁਹਾਡਾ ਮਨ ਸਾਫ਼ ਨਹੀਂ। ਇਸ ਕਰਕੇ ਮਨ ਦਾ ਸਾਫ਼ ਹੋਣਾ ਬਹੁਤ ਜ਼ਰੂਰੀ ਹੈ। ਜਿਹੜੀ ਫਕੀਰ ਦੀ ਹੁੰਦੀ ਹੈ ਆਪਣੀ ਮੌਜ ਹੁੰਦੀ ਹੈ। ਲਿਬਾਸ ਫਕੀਰ ਨੇ ਜਿਹੜਾ ਪਹਿਨਣਾ, ਜੋ ਉਹਨੂੰ ਉੱਪਰੋਂ ਹੁਕਮ ਹੁੰਦਾ ਉਹ ਉਹੀ ਕਰਦਾ। ਕਿਉਂ ਜਦੋਂ ਆਪਾਂ ਗੱਦੀ 'ਤੇ ਬਿਰਾਜਮਾਨ ਹੋ ਜਾਂਦੇ ਹਾਂ, ਉਦੋਂ ਫਿਰ ਆਪਾਂ ਆਪਾਂ ਆਪਣੇ 'ਚ ਨਹੀਂ ਰਹਿੰਦੇ, ਫਿਰ ਆਪਾਂ ਉਹਨਾਂ ਦੇ ਹੋ ਜਾਂਦੇ ਹਾਂ। ਫਿਰ ਜਦੋਂ ਅਸੀਂ ਉਹਨਾਂ ਦੇ ਹੋ ਗਏ, ਫਿਰ ਉਹ ਸਾਨੂੰ ਜਿੱਦਾਂ ਦਾ ਬਣਾਉਣ, ਜਿੱਦਾਂ ਦਾ ਨਚਾਉਣ, ਜਿੱਦਾਂ ਦਾ ਪਹਿਨਾਉਣ ਅਤੇ ਜਿੱਦਾਂ ਦਾ ਖਵਾਉਣ, ਉਹ ਸਾਨੂੰ ਖਾਣਾ ਪੈਣਾ। ਫਕੀਰ ਦੀਆਂ ਕੁਝ ਆਦਤਾਂ ਆਮ ਜਿਹੜਾ ਇੱਕ ਵਿਅਕਤੀ ਆ, ਜਿਹੜਾ ਦੁਨੀਆ 'ਚ ਦੁਨਿਆਵੀ ਜੀਵਨ ਬਤੀਤ ਕਰ ਰਿਹਾ, ਉਹਦੇ ਤੋਂ ਬਹੁਤ ਅਲੱਗ ਹੁੰਦੀਆਂ ਨੇ। ਉਹ ਕਿਹੜੀਆਂ ਹੁੰਦੀਆਂ ਨੇ? ਫਕੀਰ ਦਾ ਰਹਿਣਾ, ਫਕੀਰ ਦਾ ਬਹਿਣਾ, ਫਕੀਰ ਦਾ ਉੱਠਣਾ, ਫਕੀਰ ਦਾ ਬੈਠਣਾ, ਫਕੀਰ ਦਾ ਚੱਲਣਾ ਫਿਰਨਾ, ਖਾਣਾ ਪੀਣਾ, ਸੌਣਾ, ਉੱਠਣਾ, ਇਹ ਤਮਾਮ ਆਦਤਾਂ ਆਮ ਜਿਹੜਾ ਇੱਕ ਵਿਅਕਤੀ ਹੋਏਗਾ, ਜਿਹੜਾ ਆਪਣੇ ਗ੍ਰਸਤੀ ਜੀਵਨ ਨੂੰ ਜਾਂ ਆਪਣੀ ਦੁਨੀਆ ਬਿਨਾਂ ਵਿਆਹਿਤ ਜਾਂ ਵਿਆਹਿਆ ਹੋਇਆ, ਉਹਦੇ ਤੋਂ ਤਮਾਮ ਆਦਤਾਂ ਅਲੱਗ ਹੋਣਗੀਆਂ, ਉਹੀ ਫਕੀਰ ਹੋਏਗਾ। ਫਕੀਰ ਚੋਟੀ ਦੇ ਬਣਨ ਵਾਸਤੇ ਤੁਹਾਡੀ ਇਬਾਦਤ ਬਹੁਤ ਜ਼ਰੂਰੀ ਹੈ ਅਤੇ ਘਰਾਨੇ ਦਾ ਹੋਣਾ ਬਹੁਤ ਜ਼ਰੂਰੀ ਹੈ, ਤਾਕਤ ਦਾ ਹੋਣਾ ਬਹੁਤ ਜ਼ਰੂਰੀ ਹੈ। ਜਿਹਦੇ ਤੁਸੀਂ ਲੜ ਲੱਗੇ ਹੋ, ਉਹਨਾਂ ਦੀ ਤਾਕਤ ਦਾ ਹੋਣਾ ਬਹੁਤ ਜ਼ਰੂਰੀ ਹੈ। ਕਿਉਂ? ਜਿੰਨੀ ਦੇਰ ਤੱਕ ਤੁਹਾਡੇ ਮਗਰ ਤਾਕਤ ਨਹੀਂ ਹੈ, ਗੁਰੂ ਦਾ ਹੱਥ ਨਹੀਂ ਹੈ, ਗੁਰੂ ਬਿਨਾਂ ਤੁਹਾਡੀ ਜਿਹੜੀ ਨਾ ਉਹ ਬਾਂਹ ਤੇ ਤੁਹਾਡਾ ਬੇੜਾ ਪਾਰ ਨਹੀਂ ਹੋਣਾ। ਇਸ ਕਰਕੇ ਗੁਰੂ ਵਾਲੇ ਜ਼ਰੂਰ ਬਣੋ, ਗੁਰੂ ਤੋਂ ਬਿਨਾਂ ਗਤੀ ਨਹੀਂ ਹੈ ਤੇ ਗੁਰੂ ਨੇ ਹੀ ਤੁਹਾਡਾ ਬੇੜਾ ਪਾਰ ਲਾਉਣਾ। ਹੁਣ ਇਹ ਜ਼ਿਆਦਾ ਗੱਲ ਨੂੰ ਨਾ ਆਪਾਂ ਜ਼ਿਆਦਾ, ਮੈਂ ਤੁਹਾਨੂੰ ਵਿਸਤਾਰ ਪੂਰਵਕ ਇਸ ਤੋਂ ਤੁਹਾਨੂੰ ਹੋਰ ਵੀਡੀਓ ਡਿਟੇਲ ਨਾਲ ਤੁਹਾਨੂੰ ਦੱਸਾਂਗੇ। ਇਸ ਦਰਬਾਰ ਦਾ ਸ਼ਿਜਰਾ, ਇਸ ਦਰਬਾਰ ਤੋਂ ਕਿੱਥੋਂ ਗੱਦੀ ਸ਼ੁਰੂ ਹੋਈ ਹੈ, ਕਿੱਦਾਂ ਗੱਦੀ ਸ਼ੁਰੂ ਹੋਈ ਸੀ, ਕਿੱਦਾਂ ਸਾਡੇ ਗੁਰੂ ਮਹਾਰਾਜ ਕੋਲ ਗੱਦੀ ਸੀ, ਕਿੱਦਾਂ ਗਿਆਰ੍ਹਵੀਂ ਗੱਦੀ ਤੁਰੀ ਹੈ, ਵਿਸਤਾਰ ਪੂਰਵਕ ਵੀਡੀਓ ਅਸੀਂ ਇੱਕ ਵੀਰਵਾਰ ਨੂੰ ਬਣਾਵਾਂਗੇ ਔਰ ਇਸ ਚੈਨਲ ਤੇ ਅਪਲੋਡ ਕਰਾਂਗੇ। ਔਰ ਸਾਡੇ ਜਿੰਨੇ ਵੀ ਸਾਨੂੰ ਚੈਨਲ ਨੂੰ ਸਾਡੇ ਨੂੰ ਪਿਆਰ ਕਰਨ ਵਾਲੇ ਜੋ ਦੇਖ ਰਹੇ ਨੇ, ਉਹਨਾਂ ਸਾਰਿਆਂ ਨੂੰ ਜਿਹੜੇ ਸਾਡੀ ਸਰਕਾਰ ਦੀ ਮਿਹਰ ਉਹਨਾਂ ਤੇ ਸਭ ਤੇ ਬਣੀ ਰਵੇ, ਅਸੀਂ ਪੀਰਾਂ ਦੇ ਅੱਗੇ ਇਹੀ ਅਰਜ਼ ਕਰਦੇ ਹਾਂ। ਸਭ ਦੇ ਉੱਤੇ ਕਰਮ ਕਰਨ ਦਾਤਾ ਜੀ, ਸਭ ਦਾ ਭਲਾ ਕਰਨ, ਸਭ ਦੇ ਪਰਿਵਾਰ ਦੇ ਉੱਤੇ ਕਰਮ ਕਰਨ ਤੇ ਸਭ ਦੇ ਆਪਣਾ ਫੈਜ਼ ਜਿਹੜੇ ਉਹਨਾਂ ਨੂੰ ਪਿਆਰ ਕਰਦੇ ਨੇ, ਜੋ ਇਹਨਾਂ ਵੀਡੀਓ ਨੂੰ ਦੇਖਦੇ ਨੇ, ਦਾਤਾ ਜੀ ਸਭ ਤੇ ਕਰਮ ਕਰਨ। ਜੈ ਪੀਰਾਂ।